ਤੁਸੀਂ ਜਦੋਂ ਵੀ ਜਾਣਾ, ਜਿਸ ਆਫਿਸ ਵਿੱਚ ਜਾ ਰਹੇ ਹੋ, ਉਹਨਾਂ ਨੂੰ ਕੋਲ ਚਾਰ ਤੋਂ ਪੰਜ ਪਰਸਨ ਦੇ ਗਏ ਹੋਏ ਬੱਚਿਆਂ ਦੇ ਕੰਟੈਕਟ ਨੰਬਰ ਤੁਸੀਂ ਜ਼ਰੂਰ ਲੈਣਾ ਹੈ, ਤਾਂ ਕਿ ਤੁਸੀਂ ਆਪਣਾ ਦੋ ਤੋਂ ਤਿੰਨ ਲੱਖ ਰੁਪਇਆ ਬਚਾ ਸਕੋ। ਅੱਜ ਇੰਡੀਆ 'ਚ ਬੈਠਾ ਕੋਈ ਵੀ ਬੰਦਾ ਕਹਿ ਦੇਗਾ ਕਿ ਸਾਈਪਰਸ, ਆਸਟ੍ਰੇਲੀਆ, ਨਿਊਜ਼ੀਲੈਂਡ ਬਹੁਤ ਵਧੀਆ, ਤੁਸੀਂ ਇੰਨਾ ਅਰਨ ਕਰ ਸਕਦੇ ਹੋ। ਉਹ ਕਿੱਦਾਂ ਪੋਸੀਬਲ ਹੈ? ਕਿਉਂਕਿ ਮੈਂ ਤਾਂ ਉੱਥੇ ਜਾ ਕੇ ਵਰਕ ਨਹੀਂ ਕਰ ਰਿਹਾ, ਤੇ ਅਗਰ ਮੈਂ ਕਹਿ ਰਿਹਾ ਤੇ ਕਿਸ ਤਰ੍ਹਾਂ ਟਰਸਟ ਕਰੋਗੇ ਇਸ ਚੀਜ਼ ਦਾ? ਲੇਕਿਨ ਜਦੋਂ ਅਸੀਂ ਤੁਹਾਨੂੰ ਉੱਥੋਂ ਦੇ ਬੱਚਿਆਂ ਦੇ ਕੰਟੈਕਟ ਨੰਬਰ ਦੇਵਾਂਗੇ ਔਰ ਤੁਸੀਂ ਉਹਨਾਂ ਨੂੰ ਆਡੀਓ ਕਾਲ ਨਹੀਂ, ਵੀਡੀਓ ਕਾਲ ਕਰਨੀ ਹੈ ਬੱਚਿਓ। ਦੋਸਤੋ, ਜਿਹੜੇ ਬੱਚੇ ਸਾਈਪਰਸ ਜਾ ਰਹੇ ਨੇ ਫਾਊਂਡੇਸ਼ਨ ਕੋਰਸ ਵਾਸਤੇ, ਦੇਖੋ, little knowledge is danger thing। ਤੁਹਾਨੂੰ ਪ੍ਰੋਪਰ ਨੌਲੇਜ ਹੋਣੀ ਚਾਹੀਦੀ ਹੈ। ਤੁਸੀਂ ਉੱਥੇ ਜਾ ਕੇ ਆਪਣਾ ਐਗਜ਼ਾਮ ਦੇਣਾ। ਜਦੋਂ ਤੁਸੀਂ ਪੰਜ ਬੈਂਡ ਅਚੀਵ ਕਰ ਲੋਗੇ, ਤੁਹਾਡਾ ਵੀਜ਼ਾ ਡਿਗਰੀ ਦੇ ਵਿੱਚ ਕਨਵਰਟ ਹੋ ਜਾਏਗਾ। ਸੋ ਜਿਹੜੀ ਯੂਨੀਵਰਸਿਟੀਜ਼ ਅਸੀਂ ਭੇਜ ਰਹੇ ਹਾਂ, ਜਿਹੜੀ ਯੂਨੀਵਰਸਿਟੀ, ਤਿੰਨ ਯੂਨੀਵਰਸਿਟੀਜ਼ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ ਜਿਨ੍ਹਾਂ ਵਿੱਚ ਮੈਂ ਫਾਊਂਡੇਸ਼ਨ ਬੱਚਿਆਂ ਨੂੰ ਭੇਜ ਰਿਹਾ, ਔਰ ਉਹਨਾਂ ਵਿੱਚ ਇੱਕ ਯੂਨੀਵਰਸਿਟੀ ਦਾ ਅਸੀਂ ਨਾਮ ਡਿਸਕਲੋਜ਼ ਕਰ ਰਹੇ ਹਾਂ। ਦੋ ਯੂਨੀਵਰਸਿਟੀਜ਼ ਮੈਂ ਹਿਡਨ ਰੱਖੀ ਹੋਈਆਂ because of ਕਿ ਠੀਕ ਹੈ, ਆਪਣਾ ਬਿਜ਼ਨਸ ਕਰਨ ਦਾ ਵੇ ਹੈ। ਲੇਕਿਨ ਸਾਡੀ ਯੂਨੀਵਰਸਿਟੀਜ਼ ਦੇ ਵਿੱਚ ਮੈਂ ਮਾਰਨਿੰਗ ਜਿਹੜੇ ਇੰਡੀਅਨ ਟਾਈਮ ਦੇ ਅਕੋਰਡਿੰਗ ਨੌਂ ਵਜੇ ਯੂਨੀਵਰਸਿਟੀ ਨੂੰ ਕਾਲ ਕੀਤੀ ਕਿ ਸਰ, ਸਾਡੇ ਬੱਚੇ ਜਿਹੜੇ ਆ ਰਹੇ ਨੇ ਤੁਹਾਡੇ ਕੋਲ, ਕਿ ਉਹ ਬੱਚਿਆਂ ਨੂੰ ਫਾਊਂਡੇਸ਼ਨ ਵਾਸਤੇ ਕਿੰਨਾ ਟਾਈਮ ਤੁਸੀਂ ਦਿਓਗੇ? ਸੋ ਕਾਲਜ ਦਾ, ਯੂਨੀਵਰਸਿਟੀਜ਼ ਦਾ ਕਲੀਅਰ ਕੱਟ ਸੀ ਕਿ ਸਰ, ਚਾਹੇ ਬੱਚਾ ਦੋ ਵਾਰੀ ਐਗਜ਼ਾਮ ਦਵੇ, ਚਾਹੇ ਚਾਰ ਵਾਰੀ ਦਵੇ, ਚਾਹੇ ਛੇ ਵਾਰੀ ਐਗਜ਼ਾਮ ਦਵੇ। ਤੇ ਮੈਂ ਕਿਹਾ, ਸਰ, ਕੀ ਇਸ ਚੀਜ਼ ਦਾ ਮੈਂ ਸ਼ੂਟ ਕਰ ਸਕਦਾ? ਉਹਨਾਂ ਨੇ ਕਿਹਾ, ਹਾਂ ਬਿਲਕੁਲ, ਤੁਸੀਂ ਓਪਨਲੀ ਸਾਡੀ ਯੂਨੀਵਰਸਿਟੀ ਦਾ ਨਾਮ ਵੀ ਲੈ ਸਕਦੇ ਹੋ। ਲੇਕਿਨ ਚਲੋ, ਜਿਹੜੇ ਸਾਈ ਓਵਰਸੀਜ਼ ਥਰੂ ਬੱਚੇ ਜਾ ਰਹੇ ਨੇ, ਕੋਈ ਵੀ ਬੱਚਾ ਜਿਹੜਾ ਯੂਨੀਵਰਸਿਟੀਜ਼ ਦੇ ਵਿੱਚ ਜਾਏਗਾ, ਫੀਸ ਤੁਸੀਂ ਖੁਦ ਉੱਥੇ ਪੇ ਕਰਨੀ ਹੈ। ਸੋ ਫਸਟ ਟਾਈਮ, ਦੋ ਟਾਈਮ ਦੀ ਜਿਹੜੀ ਫਸਟ ਟਾਈਮ ਐਗਜ਼ਾਮ ਤੁਸੀਂ ਦੇਣਾ, ਸੈਕਿੰਡ ਟਾਈਮ ਐਗਜ਼ਾਮ ਦੇਣਾ, ਅਗਰ ਤੁਹਾਡੇ ਪੰਜ ਬੈਂਡ ਨਹੀਂ ਆ ਰਹੇ ਤਾਂ ਉਹ ਜਿਹੜੇ ਦੋ ਟਾਈਮ ਦੀ ਫੀਸ ਹੈ, ਉਹ ਕਾਲਜ ਔਰ ਯੂਨੀਵਰਸਿਟੀ ਆਪਣੇ ਕੋਲੋਂ ਪੇ ਕਰੇਗੀ, ਅਗਰ ਤੁਸੀਂ ਸਾਈ ਓਵਰਸੀਜ਼ ਦੇ ਥਰੂ ਫਾਊਂਡੇਸ਼ਨ ਕੋਰਸ ਵਿੱਚ ਜਾ ਰਹੇ ਹੋ। Third time, fourth time, fifth time ਅਗਰ ਤੁਸੀਂ ਐਗਜ਼ਾਮ ਦੇਣਾ, ਤੁਸੀਂ ਆਪਣੀ ਪਾਕਟ ਤੋਂ ਪੇ ਕਰਨਾ ਹੈ। ਔਰ ਮਜ਼ੇ ਦੀ ਗੱਲ ਦੇਖੋ, ਤੇ ਐਂਗਲੀਆ ਟੈਸਟ ਹੈ, ਆਇਲਸ ਹੈ, ਪੀਟੀਈ ਹੈ, ਟੋਫਿਲ ਹੈ, ਤੁਸੀਂ ਕਿਸੇ ਤਰ੍ਹਾਂ ਦਾ ਵੀ ਐਗਜ਼ਾਮ ਦੇਣਾ। ਕਈ ਕਾਲਜ ਕੀ ਕਰ ਰਹੇ ਨੇ ਕਿ ਸਿਰਫ ਟੋਫਿਲ ਦਾ ਐਗਜ਼ਾਮ ਹੀ ਐਕਸੈਪਟ ਕਰ ਰਹੇ ਨੇ, ਕਈ ਕਾਲਜ ਐਂਗਲੀਆ ਟੈਸਟ ਦਾ ਐਗਜ਼ਾਮ ਐਕਸੈਪਟ ਕਰ ਰਹੇ ਨੇ ਤੇ ਕੋਈ ਪੀਟੀਈ ਦਾ। ਲੇਕਿਨ ਜਿਹੜੀ ਯੂਨੀਵਰਸਿਟੀਜ਼ ਨੂੰ ਅਸੀਂ ਪ੍ਰਮੋਟ ਕਰ ਰਹੇ ਹਾਂ, ਤਿੰਨੋਂ ਯੂਨੀਵਰਸਿਟੀਜ਼ ਦੀ ਤੁਸੀਂ ਕੋਈ ਵੀ ਟੈਸਟ ਦੇ ਦੋਗੇ, ਅਗਰ ਤੁਹਾਡੇ ਪੰਜ ਬੈਂਡ ਆਂਦੇ ਆ ਤੇ ਤੁਹਾਡਾ ਵੀਜ਼ਾ ਕਨਵਰਟ ਹੋ ਜਾਏਗਾ ਡਿਗਰੀ ਦੇ ਵਿੱਚ। ਸੋ ਇਹ ਬਹੁਤ ਵਧੀਆ ਆਪਸ਼ਨ ਹੈ ਅਗਰ ਤੁਸੀਂ ਸਾਈ ਓਵਰਸੀਜ਼ ਤੋਂ ਅਪਲਾਈ ਕਰ ਰਹੇ ਹੋ। ਜਿੰਨੇ ਵੀ ਬੱਚੇ ਮੇਰੇ ਦੇਖ ਰਹੇ ਨੇ, ਬਹੁਤ ਜ਼ਿਆਦਾ ਤੁਹਾਨੂੰ ਅੱਛੀ ਇਨਫੋਰਮੇਸ਼ਨ ਦੇ ਰਿਹਾ ਕਿ ਜਦੋਂ ਵੀ ਤੁਸੀਂ ਅਪਲਾਈ ਕਰਨਾ ਬੱਚਿਓ, ਬਹੁਤ ਸਾਰੇ ਕੰਸਲਟੈਂਟ ਅੱਜ ਪੰਜਾਬ ਦੇ, ਹਰਿਆਣਾ ਦੇ ਤੁਹਾਨੂੰ ਡਰਾ ਕੇ ਬਿਜ਼ਨਸ ਕਰ ਰਹੇ ਨੇ। ਅਗਰ ਸਾਡੇ ਥਰੂ ਅਪਲਾਈ ਕਰੋਗੇ, ਅਸੀਂ ਵਧੀਆ ਕਾਲਜ ਦੇ ਵਿੱਚ ਅਪਲਾਈ ਕਰਾਂਗੇ। ਲੇਕਿਨ ਸਾਈ ਓਵਰਸੀਜ਼ ਕਾਲਜ ਦੇ ਨਾਲ ਨਾਲ ਯੂਨੀਵਰਸਿਟੀਜ਼ ਦੀ ਆਪਸ਼ਨ ਦੇ ਰਿਹਾ। ਕਿੰਨੀ ਮਜ਼ੇ ਦੀ ਗੱਲ ਹੈ ਕਿ ਹੁਣ ਤੁਸੀਂ ਖੁਦ ਸਿਆਣੇ ਹੋ ਕਿ ਕਾਲਜ ਔਰ ਯੂਨੀਵਰਸਿਟੀ 'ਚ ਜ਼ਮੀਨ ਆਸਮਾਨ ਦਾ ਫਰਕ ਹੁੰਦਾ ਹੈ। ਸੋ ਸਾਢੇ ਪੰਜ ਲੱਖ ਦੇ ਵਿੱਚ ਅਸੀਂ ਯੂਨੀਵਰਸਿਟੀਜ਼ ਨੂੰ ਪ੍ਰਮੋਟ ਕਰ ਰਹੇ ਹਾਂ ਫਾਊਂਡੇਸ਼ਨ ਕੋਰਸ ਵਿੱਚ। ਸਿਰਫ ਕਹਿ ਨਹੀਂ ਰਹੇ, ਬੱਚਿਆਂ ਦੇ ਸ਼ੂਟ ਵੀ ਦਿਖਾ ਰਹੇ ਹਾਂ ਸਾਈਪਰਸ ਜਾ ਕੇ। ਔਰ ਹੋਰ ਮਜ਼ੇ ਦੀ ਗੱਲ, ਜਦੋਂ ਵੀ ਬੱਚਿਓ ਤੁਸੀਂ ਕਿਸੇ ਵੀ ਕੰਸਲਟੈਂਟ ਤੇ ਬਲਾਈਂਡ ਫੇਥ ਨਹੀਂ ਕਰਨਾ, ਕਿਉਂਕਿ ਸਾਡੇ ਅਸੀਂ ਬਲਾਈਂਡ ਨਹੀਂ ਆ।
ਨਹੀਂ ਹੈ ਨਾ? ਤੇ ਫਿਰ ਕਿਸੇ ਤੇ ਬਲਾਈਂਡ ਫੇਥ ਕਿਉਂ ਕਰਨਾ ਹੈ? ਹਰ ਕੋਈ ਬਿਜ਼ਨਸਮੈਨ ਹੈ, ਹਰ ਕੋਈ ਪ੍ਰਮੋਟ ਕਰ ਰਿਹਾ, ਹਰ ਇੱਕ ਨੂੰ ਹੈਗਾ ਕਿ ਅਸੀਂ ਆਪਣੇ ਆਪਣੀ ਕੰਪਨੀ ਨੂੰ ਜ਼ਿਆਦਾ ਤੋਂ ਜ਼ਿਆਦਾ ਐਨਰੋਲਮੈਂਟਸ ਕਰਕੇ ਦੇਣੀ ਹੈ ਤਾਂ ਕਿ ਸਾਡੀ ਕੰਪਨੀ ਅਪ ਜਾਵੇ। ਸੋ ਸਾਈ ਓਵਰਸੀਜ਼ ਇੱਕ ਐਸੀ ਕੰਪਨੀ ਹੈ ਜਿਹੜੀ ਕਿ ਔਨ ਏਅਰ ਇਹ ਚੀਜ਼ ਦਾਵਾ ਕਰ ਸਕਦੀ ਹੈ ਕਿ ਸਾਈਪਰਸ ਦੇ ਵਿੱਚ ਸਾਈ ਓਵਰਸੀਜ਼ ਦਾ ਮੁਕਾਬਲਾ ਕੋਈ ਵੀ ਕੰਸਲਟੈਂਟ ਨਹੀਂ ਕਰ ਸਕਦਾ। ਸੋ ਮੈਂ ਜੈਨੂਅਨ ਵੀਜ਼ਾਸ ਦਿਖਾ ਰਿਹਾ। ਸੋ ਵੀਜ਼ਾ ਦੇ ਨਾਲ ਨਾਲ ਹਰ ਇੱਕ ਬੱਚੇ ਦਾ ਸ਼ੂਟ ਤੁਹਾਨੂੰ ਦਿਖਾ ਰਿਹਾ, ਨਵੇਂ ਸ਼ੂਟ ਦਿਖਾ ਰਿਹਾ। ਤੁਸੀਂ ਕਰਨਾ ਕੀ ਹੈ? ਜਦੋਂ ਵੀ ਤੁਸੀਂ ਅਪਲਾਈ ਕਰਨਾ ਕਿਸੇ ਵੀ ਕੰਸਲਟੈਂਟ ਦੇ, ਚਾਹੇ ਉਹ ਪੰਜਾਬ ਦਾ, ਚਾਹੇ ਉਹ ਹਰਿਆਣਾ ਦਾ, ਚਾਹੇ ਉਹ ਕਿਸੇ ਵੀ ਸਟੇਟ ਦਾ, ਬਲਾਈਂਡ ਫੇਥ ਤੁਸੀਂ ਬਿਲਕੁਲ ਨਹੀਂ ਕਰਨਾ। ਇੱਕ ਮੇਰੇ ਕਹਿਣ ਤੇ ਤੁਸੀਂ ਕੰਮ ਜ਼ਰੂਰ ਕਰਨਾ ਔਰ ਮੇਰੇ ਆਫਿਸ ਵਿੱਚ ਵੀ ਆ ਕੇ ਤੁਸੀਂ ਉਹ ਨਹੀਂ ਕਰ ਰਹੇ। ਮੈਂ ਬਾਰ-ਬਾਰ ਬੱਚਿਆਂ ਨੂੰ ਅਵੇਅਰ ਕਰ ਰਿਹਾ। ਤੁਸੀਂ ਕੀ ਕਰਨਾ ਹੈ? ਤੁਸੀਂ ਜਦੋਂ ਵੀ ਜਾਣਾ, ਜਿਸ ਆਫਿਸ ਵਿੱਚ ਜਾ ਰਹੇ ਹੋ, ਉਹਨਾਂ ਨੂੰ ਕੋਲ ਚਾਰ ਤੋਂ ਪੰਜ ਪਰਸਨ ਦੇ ਗਏ ਹੋਏ ਬੱਚਿਆਂ ਦੇ ਕੰਟੈਕਟ ਨੰਬਰ ਤੁਸੀਂ ਜ਼ਰੂਰ ਲੈਣਾ ਹੈ, ਤਾਂ ਕਿ ਤੁਸੀਂ ਆਪਣਾ ਦੋ ਤੋਂ ਤਿੰਨ ਲੱਖ ਰੁਪਇਆ ਬਚਾ ਸਕੋ ਔਰ ਸਹੀ ਐਡਵਾਈਸ ਲੈ ਸਕੋ। ਸਹੀ ਐਡਵਾਈਸ ਕਿੱਦਾਂ ਲੋਗੇ? ਅੱਜ ਇੰਡੀਆ 'ਚ ਬੈਠਾ ਕੋਈ ਵੀ ਬੰਦਾ ਕਹਿ ਦੇਗਾ ਕਿ ਸਾਈਪਰਸ, ਆਸਟ੍ਰੇਲੀਆ, ਨਿਊਜ਼ੀਲੈਂਡ ਬਹੁਤ ਵਧੀਆ, ਤੁਸੀਂ ਇੰਨਾ ਅਰਨ ਕਰ ਸਕਦੇ ਹੋ। ਉਹ ਕਿੱਦਾਂ ਪੋਸੀਬਲ ਹੈ? ਕਿਉਂਕਿ ਮੈਂ ਤਾਂ ਉੱਥੇ ਜਾ ਕੇ ਵਰਕ ਨਹੀਂ ਕਰ ਰਿਹਾ। ਤੇ ਅਗਰ ਮੈਂ ਕਹਿ ਰਿਹਾ ਤੇ ਕਿਸ ਤਰ੍ਹਾਂ ਟਰਸਟ ਕਰੋਗੇ ਇਸ ਚੀਜ਼ ਦਾ? ਲੇਕਿਨ ਜਦੋਂ ਅਸੀਂ ਤੁਹਾਨੂੰ ਉੱਥੋਂ ਦੇ ਬੱਚਿਆਂ ਦੇ ਕੰਟੈਕਟ ਨੰਬਰ ਦਿਆਂਗੇ ਔਰ ਤੁਸੀਂ ਉਹਨਾਂ ਨੂੰ ਆਡੀਓ ਕਾਲ ਨਹੀਂ, ਵੀਡੀਓ ਕਾਲ ਕਰਨੀ ਹੈ ਬੱਚਿਓ, ਵੀਡੀਓ ਕਾਲ ਕਰਕੇ ਕਨਫਰਮ ਕਰਨਾ ਹੈ ਕਿ ਮੈਂ ਫਲਾਣੇ ਕੰਸਲਟੈਂਟ ਦੇ ਥਰੂ ਅਪਲਾਈ ਕਰਨ ਲੱਗਾ ਫਾਊਂਡੇਸ਼ਨ ਜਾਂ ਡਿਗਰੀ ਕੋਰਸ ਦੇ ਵਿੱਚ, ਕਿ ਮੈਂ ਕਿਹਦੇ ਥਰੂ ਅਪਲਾਈ ਕਰਾਂ, ਪੂਰੇ ਸਾਈਪਰਸ ਕਿਹੜੇ ਕੰਸਲਟੈਂਟ ਦਾ ਨਾਮ ਚੱਲ ਰਿਹਾ, ਬੱਚੇ ਕੀ ਕਹਿ ਰਹੇ ਨੇ, ਤਾਂ ਕਿ ਤੁਹਾਨੂੰ ਤਾਂ ਅਵੇਅਰਨੈਸ ਹੈ। ਜਿਹੜਾ ਬੱਚਾ ਉੱਥੇ ਗਿਆ ਹੋਇਆ, ਜਿਹਨੂੰ ਛੇ ਮਹੀਨੇ ਸਾਲ ਹੋ ਗਿਆ, ਉਸ ਬੱਚੇ ਤੋਂ ਕਨਫਰਮ ਕਰੋਗੇ ਤੇ ਤੁਸੀਂ ਕਦੀ ਵੀ ਦੋ ਤਿੰਨ ਲੱਖ ਰੁਪਇਆ ਕਿਸੇ ਵੀ ਕੰਸਲਟੈਂਟ ਨੂੰ ਜ਼ਿਆਦਾ ਦੇ ਕੇ ਨਹੀਂ ਜਾਓਗੇ। ਸੋ ਜਦੋਂ ਵੀ ਅਪਲਾਈ ਕਰਨਾ, ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਕਿ ਜਿਹੜੇ ਤੁਸੀਂ ਨਹੀਂ ਵੀ ਅਪਲਾਈ ਕਰਨਾ, ਜਿਹੜੇ ਬੱਚਿਆਂ ਨੇ ਅਪਲਾਈ ਕਰਨਾ, ਅਗਰ ਕਿਸੇ ਦਾ ਭਲਾ ਹੋ ਸਕਦਾ ਹੈ, ਕਿਸੇ ਦਾ ਦੋ ਤਿੰਨ ਲੱਖ ਰੁਪਏ ਬਚ ਸਕਦਾ ਹੈ ਸਾਡੀ ਵੀਡੀਓ ਸ਼ੇਅਰ ਕਰਨ ਨਾਲ, ਤੇ ਸਾਨੂੰ ਦੱਸੋ ਕਰਨੀ ਚਾਹੀਦੀ ਹੈ ਜਾਂ ਨਹੀਂ। ਸੋ ਇਹ ਬੜੀ ਇਨਫੋਰਮੇਟਿਵ ਵੀਡੀਓ, ਇਹਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਪੰਜਾਬ, ਹਰਿਆਣਾ, ਹਿਮਾਚਲ, ਜੰਮੂ ਦੇ ਹਰ ਇੱਕ ਬੱਚੇ ਦਾ ਫਾਇਦਾ ਹੋ ਸਕੇ। So thank you very much.